ਕੌਡੀ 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 ਕੌਡੀ।
ਤੇ ਬਾਕੀ ਹੋਰ ਵੀ ਇਹੀ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਹੋਰ ਹੀ ਕੋਹਾਂ ਦੇ ਆਪਣੇ ਆਪਣੇ ਪਲੇਅਰ ਦਾ ਆਪਣੇ ਪਿੰਡ ਦਾ ਹੀ ਚੱਕੋ ਇੱਕ ਬੰਦਾ ਹਨਾ, ਦੋ ਚੱਕ ਲਓ, ਇੱਕ ਚੱਕੋ ਹਨਾ, ਬਾਹਲਾ ਦੂਰ ਨਾ ਜਾਓ,
ਬਿਲਕੁਲ ਬਿਲਕੁਲ ਸਹੀ।
ਸਹੀ ਗੱਲ ਹੈ ਜੀ।
ਠੀਕ ਨੀ?
ਦੂਰ ਜਾਣ ਦੀ ਲੋੜ ਨਹੀਂ, ਇੱਕ ਆਪਦੇ ਜਿਹੜਾ ਪਿੰਡੋਂ ਇੱਕ ਜਾਂ ਦੋ ਮੁੰਡਿਆ ਉਹਨਾਂ ਨੂੰ ਖੁਰਾਕ ਪਾਣੀ ਦੇ ਦਿਓ, ਉਹੀ ਬਹੁਤ ਆ।
ਹਾਂ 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 ਹਾਂ
ਜਿਹੜੇ
ਨਹੀਂ ਬਾਈ।
ਹਾਂ। ਬਾਕੀ
ਹਾਂ
ਜਿਹੜੇ ਬਾਹਰੋਂ ਖਿਲਾਉਂਦੇ ਆ ਜੀ ਦੋ ਦੋ
ਹੋਰ ਰੱਬੋ
ਹਾਂ
ਲੱਖ ਦੇ ਕੇ, ਉਹ ਆਪ ਹੀ ਪੈਸੇ ਦਿੱਤੇ ਜਾਣ।
ਗੱਲ ਚੱਲਦੀ ਸੀ ਸਾਡੀ ਬਈ ਹੁਣ ਮਾਝੇ ਵਾਲੇ ਆ, ਉਹਨਾਂ ਦੀਆਂ ਚਾਰ ਟੀਮਾਂ ਨੇ, ਛੇ ਟੀਮਾਂ ਨੇ, ਪੰਜ ਟੀਮਾਂ ਨੇ, ਉਹ ਆਪਸ ਵਿੱਚ ਹੀ ਖਿਲਾਈ ਜਾਂਦੇ ਆ।
ਬਿਲਕੁਲ
ਬਹੁਤ ਵਧੀਆ ਗੱਲ ਆ ਉਹਨਾਂ ਦੀ ਬਈ ਮਾਝੇ ਨੂੰ ਚੱਕ ਰਹੇ ਆ ਉਹ।
ਬਿਲਕੁਲ ਬਿਲਕੁਲ। ਹਾਂ ਬਿਲਕੁਲ।
ਆਪਣੇ ਬੰਦੇ ਕੀ ਕਰਦੇ ਆ?
ਆਪਣੇ ਬੰਦੇ ਕੁਛ ਵੀ ਨਹੀਂ ਕਰ ਰਹੇ, ਉਧਰੋਂ ਲਿਆਓ ਫਲਾਨਾ ਤਾਂ
ਉਹ ਲਿਆਓ ਜੀ ਹਰਿਆਣੇ ਤੋਂ, ਉਹ ਲਿਆਓ ਜੀ ਮਾਝੇ ਤੋਂ, ਉਹ ਲਿਆਓ ਜੀ ਦੁਆਬੇ ਤੋਂ, ਹੈ ਆਪਦੇ ਬੰਦੇ ਨੂੰ ਪਿੱਛੇ
ਦੁਆਬੇ ਤੋਂ।
ਏਰੀਏ ਨੂੰ ਪਹਿਲ ਦਵੋ, ਆਪਦੇ ਏਰੀਏ ਨੂੰ ਪਹਿਲ ਦਵੋ।
ਖਿੱਚਣਾ। ਹਾਂ, ਤੁਸੀਂ ਬੇਨਤੀ ਇਹ ਆ, ਹੱਥ ਬੰਨ੍ਹ ਕੇ ਆਪਦੇ ਏਰੀਏ ਨੂੰ ਪਹਿਲ ਦੇਵੋ। ਜਿਹੜੇ ਆਪਾਂ ਆਪਣਾ ਮਾਲਵਾ ਪਛੜ ਗਏ, ਆਪਾਂ ਦੋ ਦੋ ਤਿੰਨ ਤਿੰਨ ਕੌਡੀਆਂ ਵਾਲਾ ਸਿਸਟਮ ਕਰ ਲਿਆ ਜਾਂ ਹੋਰ ਕੁਝ ਕਰ ਲਿਆ, ਇਹਦੇ ਵਿੱਚੋਂ ਆਪਾਂ ਬਾਹਰ ਨਿਕਲੀਏ। ਆਪਾਂ ਛੇ ਟੀਮਾਂ ਸੱਦੀਏ ਜਾਂ ਅੱਠ ਟੀਮਾਂ ਸੱਦੀਏ, ਚਾਰ ਬਾਹਰੋਂ ਕਰ ਲਓ, ਤਿੰਨ ਬਾਹਰੋਂ ਕਰ ਲਓ, ਉਹ ਨਵੇਂ ਮੁੰਡੇ ਖਿਲਾ ਲਓ। ਉਹ ਚ ਚਾਹੇ ਐਂ ਕਰ ਲਓ ਵੀ ਜੇ ਤਿੰਨ ਚਾਰ ਬਾਹਰੋਂ ਕਰਨੇ, ਦੋ ਨਵੇਂ ਦੋ ਪੁਰਾਣੇ, ਇਹ ਵੀ ਕਰ ਸਕਦੇ ਹੋ, ਠੀਕ ਆ ਨੀ?
ਬਿਲਕੁਲ ਬਿਲਕੁਲ ਬਿਲਕੁਲ।
ਜੇ ਨਹੀਂ ਵੀ ਕਰਨੇ ਕੋਈ ਗੱਲ ਨਹੀਂ, ਆਪਦੇ ਏਰੀਏ ਏਰੀਏ ਨੂੰ ਪਹਿਲਾਂ ਉੱਤੇ ਚੱਕੋ।
ਦੂਜੀ ਗੱਲ ਇਹ ਆ, ਬੇਨਤੀ ਅਸੀਂ ਇਹ ਕਰਦੇ ਆ ਸਾਰਿਆਂ ਨੂੰ, ਜਿਹੜੀਆਂ ਕਮੇਟੀਆਂ ਟੂਰਨਾਮੈਂਟ ਦੇ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਜਿਹੜੇ ਖਲੀਫੇ ਬੰਦੇ ਆ ਇਹਨਾਂ ਨੂੰ ਬਾਹਰ ਕੱਢ ਦਿਓ,
ਹਾਂ ਹਾਂ ਹਾਂ,
ਹੂੰ।
ਠੀਕ ਆ? ਸਿੱਧੀ ਤੁਸੀਂ
ਜਿਹੜੇ ਟੀਮਾਂ ਬਣਾਉਂਦੇ ਆ
ਹਾਂ
ਹਾਂ ਸਿੱਧੀ ਡਾਇਰੈਕਟ ਗੱਲ ਕਰੋ ਟੀਮਾਂ ਨਾਲ,
ਹਨਾ,
ਹਾਂ, ਪਲੇਅਰਾਂ ਨਾਲ।
ਠੀਕ ਆ? ਹਾਂ, ਜਿਹੜੇ ਖਲੀਫੇ ਬੰਦੇ ਆ ਉਹ ਕਰਦੇ ਆ ਲੱਖ ਰੁਪਏ ਦੀ ਕਰਦੇ ਆ ਟੀਮ, ਵੀਹ ਆਪਦੀ ਚ ਪਾਉਂਦੇ ਆ, ਪੰਜ ਟੀਮਾਂ ਐਂਟਰ ਕਰਦੇ ਆ, ਪੰਜਾਂ ਦੇ ਵਿੱਚੋਂ ਵੀ ਪੰਜ ਪੰਜ ਲੈ ਕੇ ਪੱਚੀ ਹਜ਼ਾਰ ਰੁਪਇਆ ਕਮਾ ਗਏ, ਫੇਰ ਸਨਮਾਨਿਤ ਵੀ ਕਰਾਵਾਂਗੇ।
ਹਾਂ ਹਾਂ
ਹਾਂ
ਬੇਨਤੀ ਇਹੀ ਆ ਕਮੇਟੀਆਂ ਨੂੰ ਵੀ ਸਿੱਧੀ ਤੁਸੀਂ ਟੀਮਾਂ ਨੇ ਆਪ ਗੱਲ ਕਰੋ ਵੀ
ਵੀ ਆਪ ਗੱਲ ਕਰੋ ਯਾਰ। ਹਾਂ,
ਹਾਂ,
ਭਾਈ ਅਸੀਂ ਮੈਚ ਕਰਾਉਣਾ, ਸਾਡੇ ਪਿੰਡ ਉਹ ਕਿੰਨਾ ਕਰਾਇਆ।
ਇਹਦੇ ਵਿੱਚ ਥੋੜੇ ਜਿਹੇ ਕਮੈਂਟਰ ਵੀ ਇਨਵੋਲਵ ਨੇ, ਇਹਦੇ ਵਿੱਚ ਰੈਫਰੀ ਵੀ ਇਨਵੋਲਵ ਹੈਗੇ ਨੇ,
ਹੂੰ
ਹੈਗੇ ਹੈਗੇ।
ਬਿਲਕੁਲ।
ਜਿਹੜੇ ਗੱਲਾਂ ਕਰਾਉਂਦੇ ਕਮੇਟੀ ਨਾਲ ਵੀ ਅਸੀਂ ਸਾਰਾ ਠੇਕਾ ਕਰਾ ਦਿੰਨੇ ਆ, ਅਸੀਂ ਐਂ ਕਰਾ ਦਿੰਨੇ ਆ।
ਹਾਂ
ਇਹਨਾਂ ਤੋਂ ਬਚੋ ਮਿਹਨਤ ਵਾਲੀ। ਹੋਰ ਤੁਸੀਂ ਪੁਰਾਣਾ ਪਲੇਅਰ ਲੈ ਲਓ ਯਾਰ, ਕੋਈ ਪੁਰਾਣੇ ਪਲੇਅਰ ਦੀ ਆਪਦੇ ਏਰੀਏ ਡਿਊਟੀ ਲਾ ਦਿਓ, ਨਾਲੇ ਉਹ ਕੰਮ ਲੱਗ ਜੂ ਹੈ ਜੀ।
ਸਹੀ ਗੱਲ ਹੈ। ਹਾਂ ਬਿਲਕੁਲ ਬਿਲਕੁਲ।
ਉਹ ਤਾਂ ਰੁਲਦੇ ਫਿਰਦੇ ਆ।
ਹਾਂ, ਇਹੀ ਬੇਨਤੀ ਆ ਤੇ ਇਹਦੇ ਉੱਤੇ ਆਪਾਂ ਕੰਮ ਕਰਨਾ। ਇੱਕ ਜਵਾਕਾਂ ਜ਼ਰੂਰ ਨਾਲ ਰੱਖੋ, ਜਿਵੇਂ ਫਰਜ਼ ਕਰ ਲਾ ਸੈਂਤੀ ਦੀਆਂ ਚਾਰ ਟੀਮਾਂ ਕਰ ਲਓ, ਪਚਵੰਜਾ ਦੀਆਂ ਚਾਰ ਟੀਮਾਂ ਕਰ ਲਓ, ਪੈਂਹਠ ਦੀਆਂ
ਹਾਂ ਮੈਚ ਮੈਚ
ਹਾਂ, ਤਾਂ ਤਾਂ ਹੀ ਤਾਂ
ਚਾਰ ਟੀਮਾਂ ਕਰ ਲਓ,
ਹੁਣ ਬਾਈ ਹੁਣ
ਹੀ ਬੂਟਾ ਲੱਗੂ।
ਦੋ ਦੋ ਘੰਟੇ ਨਿਬੜ ਜਾਣਾ ਦਰਸੀ।
ਸੁਣਦਾ ਹੁਣ ਬਾਈ ਆਪਣੇ ਪਿੰਡ ਅਸੀਂ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ।
ਨਹੀਂ ਨਹੀਂ, ਬਹੁਤ
ਅਸੀਂ ਕਰਾਉਣ ਨੂੰ ਲੱਖ ਪਝੱਤਰ ਬੁਲਟ ਮੋਟਰਸਾਈਕਲ ਵੀ ਰੱਖ ਸਕਦੇ ਆ, ਪਰ ਨਹੀਂ, ਅਸੀਂ ਸੰਤਾਲੀ, ਬਿਆਲੀ, ਬਵੰਜਾ, ਸਤਵੰਜਾ ਓਪਨ ਕਰਾਉਂਦੇ ਆ।
ਹੂੰ ਹੂੰ ਬਹੁਤ ਵਧੀਆ।
ਉਹ ਇਸ ਕਰਕੇ ਹਰ ਸਾਲ ਕਰਾਉਂਦੇ ਆ, ਪੰਜ ਸਾਲ ਹੋ ਗਏ ਵੀ ਨਵੇਂ ਮੁੰਡੇ ਉੱਠਣ। ਕਰਾਉਣ ਨੂੰ ਅਸੀਂ ਵੀ ਕਰਾ ਸਕਦੇ ਹਾਂ, ਟਰੈਕਟਰ ਵੀ ਸਾਰਾ ਕੁਝ ਕਰ ਸਕਦੇ ਹਾਂ, ਤੈਨੂੰ ਪਤਾ ਬਾਈ, ਪਰ ਉਹ ਕੰਮ ਕਰਦੇ ਨਹੀਂ ਵੀ ਜਿਹੜੇ ਨਵੇਂ ਮੁੰਡੇ ਜਵਾਕ ਹੌਲੀ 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 ਉੱਠਣ ਉਹ।
ਹੂੰ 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 ਬਿਲਕੁਲ। ਹੁਣ ਰੱਬ ਇੱਥੇ ਇਟਲੀ ਵਾਲਿਆਂ ਨੇ ਚਲੋ ਫਤਿਹ ਦਾ ਸਨਮਾਨ ਵੀ ਕੀਤਾ, ਉਹਨਾਂ ਨੇ ਟੂਰਨਾਮੈਂਟ ਮੈਨੂੰ ਕਹਿੰਦੇ ਕਿਵੇਂ ਕਰਾਉਣਾ, ਮੈਂ ਕਿਹਾ ਵੀ ਐਂ ਕਰੋ, ਪਚਵੰਜਾ ਦੀਆਂ ਛੇ ਟੀਮਾਂ ਸੱਦ ਲਓ, ਆਲ ਦੀਆਂ ਸੱਦ ਲਓ, ਚਾਹੇ ਛੇ ਟੀਮਾਂ ਪੈਂਹਠ ਦੀਆਂ ਸੱਦ ਲਓ, ਇੱਕ ਓਪਨ ਦਾ ਮੈਚ, ਇੱਕ ਕੁੜੀਆਂ ਦਾ ਮੈਚ, ਬਾਈ ਵੀਹ ਤੋਂ ਵੀਹ ਮੈਚ, ਤੀਹ ਤੀਹ ਚਾਲੀ ਚਾਲੀ ਕੌਡੀਆਂ ਪਈਆਂ।
ਹੂੰ ਹਾਂ ਬਲ ਹਾਂ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਬੜਾ ਵਧੀਆ ਟੂਰਨਾਮੈਂਟ ਹੋਇਆ।
ਮੈਂ ਯਾਰ ਹੁੰਦੇ ਹੀ ਸੋਹਣਿਆ,
ਆਪੇ ਤਕੜੇ ਹੋਣਾ ਉਹਨਾਂ ਨੇ।
ਹਾਂ
ਗੱਲਬਾਤ ਇਹ ਆ ਵੀ ਜੇ ਆਪਾਂ ਜਵਾਕਾਂ ਨੂੰ ਚੱਕਾਂਗੇ ਫੇਰ ਗੱਲ ਬਣਨੀ ਆ।
ਹੂੰ
ਵੱਡੇ ਦਾ ਠੀਕ ਆ, ਚਲੋ ਯਾਰ ਅਸੀਂ ਇਹ ਨਹੀਂ ਕਹਿੰਦੇ ਵੱਡੇ ਪੈਸੇ ਹੱਕਦਾਰ ਹੈਗੇ, ਪਰ ਛੋਟਿਆਂ ਵੱਲ ਵੀ ਤੁਸੀਂ ਧਿਆਨ ਰੱਖੋ।
ਹੂੰ
ਜਿੱਥੇ ਆਪਾਂ ਵੱਡੇ ਮੇਲੇ ਦੇ ਪੰਜਾਹ ਲੱਖ ਰੁਪਈਆ ਖਰਚਦੇ ਹੋ, ਛੋਟੇ ਮੇਲੇ ਦੇ ਤਿੰਨ ਲੱਖ ਦੀ ਸਰ ਜਾਣਾ
ਸਹੀ ਗੱਲ।
ਹੂੰ ਹੂੰ
ਜਵਾਕਾਂ ਦਾ। ਛੋਟੇ ਮੇਲੇ ਕਰਾਓ ਨਾ, ਪਿੰਡ ਵਾਰ ਕਰਾਓ ਇੱਕ।
ਕਈਆਂ ਦਾ ਵਿਚਾਰਿਆਂ ਦਾ ਖਰਚਾ ਹੀ ਨਹੀਂ ਪੂਰਾ
ਹਾਂ
ਹਾਂ
ਹੁੰਦਾ।
ਹਾਂ, ਹੁਣ ਵੱਡੀਆਂ ਟੀਮਾਂ ਨੂੰ ਲੱਖ ਲੱਖ ਰੁਪਈਆ ਕਰਾਇਆ, ਛੋਟੇ ਜਾਂਦੇ ਆ ਕੋਈ ਕਿਰਾਇਆ ਨਹੀਂ, ਉਹ ਵਿਚਾਰੇ
ਹਾਂ ਹੂੰ
ਉਹ ਨਹੀਂ ਆ।
ਜਾਂਦੇ ਆ ਹਾਰ ਕੇ ਆਉਂਦੇ ਆ, ਦੋ ਖੇ ਮੇਲੇ ਖੇਡਦੇ ਆ, ਚਾਰ ਖੇਡਦੇ ਆ, ਮੁੜ ਕੇ ਬਹਿ ਜਾਂਦੇ ਆ। ਬਾਈ ਸਾਹਿਬ ਇਦਾਂ ਕਿਸੇ ਨੇ ਜਵਾਕ ਉੱਠਣਾ ਨਹੀਂ ਹੈਗਾ। ਜੇ ਜਵਾਕ ਠਾਲਣੇ ਆ ਤਾਂ ਕਮੇਟੀਆਂ ਨੂੰ ਬੇਨਤੀ ਆ, ਕਿਰਪਾ ਕਰਕੇ ਸਾਡੀ ਇਹੀ ਬੇਨਤੀ ਆ, ਹਾਂ ਜਿੰਨੇ ਜਵਾਕ ਨਵੇਂ ਆਉਂਦੇ ਆ ਉਹਨਾਂ ਦਾ ਦਸ ਹਜ਼ਾਰ ਪੰਜ ਖਰਚਾ ਪਾਣੀ ਦਾ
ਸਹੀ ਗੱਲ। ਡਿਵਾਈਡ ਕਰਕੇ ਦੋ ਜਿੰਨੇ ਕੁ ਦੇ ਸਕਦੇ ਹੋ, ਖਰਚਾ ਪਾਣੀ ਤਾਂ ਦੋ ਮਾੜਾ ਮੋਟਾ।
ਅਸਲੀ ਹੋਰ ਠੇਕੇਦਾਰੀ ਵਾਲੀ ਕੰਮ ਆ, ਇਹ ਇਹ ਬੰਦ ਹੋ ਜਵੇ ਹਨਾ।
ਦੋ ਹਜ਼ਾਰ। ਇਹ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ।
ਪਲੇਅਰਾਂ ਦੇ ਪਲੇ- ਉਹ ਪਲੇਅਰਾਂ ਦੇ ਪੈਸੇ ਨੇ ਜਿਹੜੇ ਉਹ ਬੰਦੇ ਫ੍ਰੀ ਮੁਫਤ ਜੇਬਾਂ ਪਰ ਬਾਈ ਪਲੇਅਰ ਨਾਲੋਂ ਜ਼ਿਆਦਾ ਪੈਸੇ ਲੈ ਕੇ ਜਾਂਦੇ ਆ ਉਹ।
ਬਿਲਕੁਲ ਬਿਲਕੁਲ, ਜਿਆਦਾ ਜਿਆਦਾ।
ਠੀਕ ਆ, ਘੱਟੋ ਘੱਟ ਲੱਖ ਲੱਖ, ਦੋ ਦੋ ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਲੈ ਕੇ ਜਾਂਦੇ ਆ।
ਉਹ ਜਿਹੜੇ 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 ਜਾਲੀ ਕੋਚ ਨੇ ਨਾ, ਉਹ ਟੂਰਨਾਮੈਂਟ ਦੇ ਪੰਜ ਟੀਮਾਂ ਕਰਦੇ ਆ, ਬੁੱਕ ਕਰਕੇ ਵੀ ਉਹ ਦੇਤੀ, ਉਹ ਦੇਤੀ।
ਹਾਂ। ਹੂੰ
ਪੰਜਾਂ ਤੋਂ ਉਹਨਾਂ ਨੇ ਪੰਜ ਪੰਜ ਹਜ਼ਾਰ ਰੁਪਇਆ ਲੈਣਾ, ਪੱਚੀ ਹਜ਼ਾਰ ਹੋ ਗਿਆ।
ਹੂੰ ਪੱਚੀ ਹਜ਼ਾਰ ਹੋ ਗਿਆ।
ਫਿਰ ਪੰਜਾਂ ਦੇ ਵਿੱਚੋਂ ਉਹਨਾਂ ਨੇ ਦੋ ਜਾਂ ਤਿੰਨ ਬੰਦੇ ਕਰਾਉਣੇ ਆ ਸਨਮਾਨਿਤ, ਇੱਕੀ ਹਜ਼ਾਰ ਨਾਲ ਤੇਰਾ, ਇੱਕੀ ਦਾ ਉਧਰੋਂ, ਉਹਦੇ ਪਾਉਣੀ ਆ ਟੋਪੀ ਵੀ ਪੰਜ ਹਜ਼ਾਰ ਰੁਪਇਆ ਮੇਰਾ ਤੇਰਾ ਇੱਕੀ ਨਾਲ ਕਰਾਉਂ ਆਹ ਕੰਮ।
ਸਨਮਾਨ ਤੋਂ, ਹਾਂ। ਹੂੰ ਹਾਂ, ਉਹਦੇ ਵਿੱਚ ਹਾਂ ਹਾਂ ਪੰਦਰਾਂ ਉਹ ਹੋ ਗਿਆ, ਪੰਤਾਲੀ।
ਹਾਂ, ਉਹ ਹੋ ਗਿਆ। ਉਹ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਕਮਾਉਂਦੇ ਆ।
ਆ ਜੇ ਕੋਈ ਬੋਲਦਾ ਬੁਰਾ ਲੱਗਦਾ ਫਿਰ ਹੋਣਗੇ।
ਹੂੰ ਹੂੰ ਹੂੰ
ਹਾਂ, ਜੇ ਅਸੀਂ ਬੋਲਦੇ ਆ, ਸਾਡੀਆਂ ਗੱਲਾਂ ਹੈਗੀਆਂ ਸੱਚੀਆਂ, ਪਰ ਉਹ ਗੱਲਾਂ ਸਾਡੀਆਂ ਕੌੜੀਆਂ ਥੋੜ੍ਹੀਆਂ।
ਅਸੀਂ ਤਾਂ ਬਾਈ ਬੋਲੀ ਜਾਣਾ, ਕੋਈ ਕਮੈਂਟ ਸਹੀ ਕਰ ਲੋ।
ਹਾਂ ਹਾਂ, ਜੋ ਸੱਚ ਦਾ ਵੀ ਸੱਚ ਬੋਲਣਾ। ਹਾਂ।
ਹਾਥੀ ਮਗਰ ਹਜ਼ਾਰ ਕੁੱਤਾ ਭੌਂਕਦਾ।
ਹੂੰ
ਅੱਠ ਦਸ ਸਾਲ ਹੋ ਗਏ ਲੱਗਿਆ ਨੂੰ, ਨਾ ਤਾਂ ਉਦੋਂ ਹਟੇ ਸੀ ਨਾ ਹੁਣ ਹਟਣਾ।
ਹੂੰ
ਹੁਣ ਤਾਂ ਸਮੇਂ ਹੋਰ ਤਿੱਖੇ ਹੋਵਾਂਗੇ।
ਬਿਲਕੁਲ ਬਿਲਕੁਲ
ਸੱਚ ਬੋਲਾਂਗੇ, ਸੱਚ ਬੋਲਣਾ, ਠੀਕ ਆ ਨਾ?
ਬਿਲਕੁਲ ਬਿਲਕੁਲ।
ਬਸ ਇਹੀ ਬੇਨਤੀ ਆ।
ਹਾਂ,
ਰੱਬੋ ਭਰਾ ਆਇਆ welcome, ਦਰਸੀ ਆਇਆ welcome, ਬਾਈ ਜੀ ਆਏ ਨੇ ਤੇ ਮਹਾਰਾਜ ਭਰਾ ਨੂੰ ਚੜ੍ਹਦੀ ਕਲਾ ਰੱਖੇ। ਬਹੁਤ ਵਧੀਆ ਮੈਚ ਖੇਲਿਆ ਤੇ ਹੋਰ ਵੀ ਖੇਲੂਗਾ, ਆਪਣੇ ਨਾਲ ਵੀ ਖੇਲੂ ਤੇ ਦਿਖਾਉਣੇ ਤੁਹਾਨੂੰ ਗਾਹਾਂ।
ਖੇਡਾਂ ਖੇਡਾਂਗੇ ਮੈਂ ਪੰਜ ਚਾਰ ਦਿਨ ਤੱਕ।
ਵਾਹਿਗੁਰੂ ਜੀ ਕਾ ਖਾਲਸਾ,
ਆ ਬਾਈ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।